ਕੱਲੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਨਾਲ 100 ਲੇਡੀਜ਼ ਨੇ, 100 ਮਾਵਾਂ ਨੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸਿਉਂ ਕੇ 1.5 ਕਰੋੜ ਰੁਪਇਆ ਕਮਾ ਲਿਆ। ਮਤਲਬ 1.5 ਲੱਖ ਰੁਪਇਆ ਇੱਕ ਨੂੰ ਆ ਗਿਆ ਕੱਲੇ ਸਰਕਾਰੀ ਨਾਲ। ਤੇ ਹੁਣ ਅਸੀਂ ਪ੍ਰਾਈਵੇਟ ਨੂੰ ਵੀ ਕਹਤਾ, ਯਾਰ ਸਾਥੋਂ ਹੀ ਵਰਦੀਆਂ ਸਮਾ ਲਿਆ ਕਰੋ। ਕਿੰਨੇ ਸਕੂਲ ਆ ਗਏ ਆਪਣੇ ਕੋਲ? 25 ਪ੍ਰਾਈਵੇਟ ਸਕੂਲਾਂ ਨੇ ਵੀ ਵਰਦੀਆਂ ਦੇ ਆਰਡਰ ਦਿੱਤੇ ਕਿ ਸਾਡੀਆਂ ਵਰਦੀਆਂ ਵੀ ਤੁਸੀਂ ਸਿਉਂ। ਤੇ ਮੈਂ ਹੁਣ ਕਿਹਾ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਇਹਨਾਂ ਤੋਂ ਸਮਾਇਆ ਕਰਾਂਗੇ। ਸਾਰੇ ਪੰਜਾਬ 'ਚ ਮਾਵਾਂ ਭੈਣਾਂ ਕੰਮ ਤੇ ਲੱਗਣ। ਜਦੋਂ ਘਰ ਦਾ ਆਗੂ, ਜਦੋਂ ਕਿਸਾਨ ਜਾਂ ਮੁਲਾਜ਼ਮ ਖੇਤੋਂ ਜਾਂ ਦਫ਼ਤਰੋਂ ਕੰਮ ਕਰਕੇ ਘਰੇ ਆਵੇ, ਉਦੋਂ ਤੱਕ ਉਹਦੀ ਘਰ ਵਾਲੀ ਘਰੇ ਬੈਠੀ 1000 ਤੋਂ 2000 ਰੁਪਇਆ ਕਮਾ ਚੁੱਕੀ ਹੋਵੇ। ਮੇਰਾ ਆਹ ਸੁਪਨਾ ਬਸ ਵੀ ਉਹ ਕਮਾ ਚੁੱਕੀ ਹੋਵੇ 50-60 ਹਜ਼ਾਰ ਰੁਪਇਆ ਮਹੀਨੇ ਦਾ, ਉਹ ਕਮਾਉਂਦੀ ਹੋਵੇ ਘਰੇ ਬੈਠੀ, ਘਰੇ ਬੈਠੀ। ਛੋਟੀ ਛੋਟੀ ਸਕੀਮਾਂ ਨੇ, ਉਹੀ ਟੈਂਡਰ ਦੇਈ ਜਾਂਦੇ ਆ। ਆ ਜਿਹੜੇ ਪੁਲਿਸ ਵਾਲੇ ਨੇ ਨਾ, ਪੰਜਾਬ ਪੁਲਿਸ ਵਾਲੇ, ਜਿਹੜੇ ਇਹਨਾਂ ਦੀਆਂ ਵਰਦੀਆਂ ਨੇ, ਤੁਹਾਨੂੰ ਪਤਾ ਇਹ ਸਰਕਾਰ ਨੇ ਨਹੀਂ ਸਿਉਂਤੀ, ਇਹ ਇਹਨਾਂ ਨੇ ਆਪ ਸਵਾਈਆਂ ਹੋਈਆਂ ਨੇ। ਕਾਰਨ ਪਤਾ ਕੀ ਹੈ? ਜਿਹੜਾ ਸਰਕਾਰ ਕੱਪੜਾ ਲਿਆਉਂਦੀ ਸੀ ਨਾ, ਉਹਨੂੰ ਐਂ ਕਰੋ ਨਾ ਗਲੀ ਨਿਕਲ ਜਾਂਦੀ ਹੈ ਵਿੱਚ, ਐਡਾ ਥੋਥਾ ਕੱਪੜਾ ਹੈ, ਇਹ ਆਪ ਸਮਾਉਂਦੇ ਆ ਵੀ ਚਲੋ ਯਾਰ ਠੰਡ 'ਚ ਤਾਂ ਨਹੀਂ ਮਰਨਾ, ਇਹ ਤਾਂ ਪੈਸੇ ਖਾ, ਉੱਥੋਂ ਵਰਦੀਆਂ 'ਚੋਂ ਪੈਸੇ ਖਾਈ ਜਾਂਦੇ ਆ ਯਾਰ। ਦੱਸੋ ਹੁਣ ਇਹਨਾਂ ਦੀਆਂ ਸ਼ਾਨਦਾਰ ਵਰਦੀਆਂ, ਆਪਣੇ ਚਾਚੇ ਤਾਏ, ਆਪਣੇ ਪੁੱਤ ਭਤੀਜੇ ਨੇ, ਇਹਨਾਂ ਦੀਆਂ ਵਰਦੀਆਂ ਸਾਡੀਆਂ ਮਾਵਾਂ ਸਿਉਣ, ਕਿੰਨਾ ਉਹਨਾਂ ਨੂੰ ਮਾਣ ਮਹਿਸੂਸ ਹੋਊਗਾ ਤੇ ਨਾਲੇ ਕੰਮ ਮਿਲੂਗਾ ਜੀ। ਸਾਰਾ ਅਸੀਂ ਕਰਾਂਗੇ। ਅਸੀਂ ਤਾਂ ਹੁਣ ਬਾਹਰਲੇ ਸੂਬੇ ਨਾਲ ਵੀ ਗੱਲ ਕਰ ਲਈ, ਵਰਦੀਆਂ ਸਵਾਉਣੀਆਂ ਸਾਡੇ ਨਾਲ ਗੱਲ ਕਰੋ। ਹਾਂ, ਇਹ 'ਚ ਕਿਹੜੀ ਗੱਲ ਹੈ? ਮਮਤਾ ਬੈਨਰਜੀ, ਉਹਨੂੰ ਕਹਤਾ ਚੌਲ ਲੈਣੇ ਨੇ, ਸਿੱਧੀ ਗੱਲ ਕਰੀ ਤੂੰ, ਆਪਾਂ ਕਰਦੇ ਹੀ ਨਹੀਂ ਇਹਨਾਂ ਨਾਲ ਗੱਲ। ਉਹ ਕਹਿੰਦੀ ਮੈਨੂੰ ਚੌਲ ਚਾਹੀਦੇ ਆ। ਮੈਂ ਕਿਹਾ ਗੱਡੀਆਂ ਟ੍ਰੇਨਾਂ ਭੇਜ ਦੇ, ਜਿੰਨੇ ਮਰਜ਼ੀ ਚੱਕੀ ਤੂੰ ਸਾਡੇ ਕੋਲੋਂ। ਤਾਮਿਲਨਾਡੂ ਵਾਲੇ ਨੂੰ ਕਹਿਤਾ, ਉਹ ਕਹਿੰਦਾ ਮੈਨੂੰ ਆਹ ਚਾਹੀਦਾ। ਮੈਂ ਕਿਹਾ ਚੱਕ ਤੂੰ ਲਿਆ, ਦੱਸ ਕੀ ਚਾਹੀਦਾ ਤੈਨੂੰ। ਤਾਂ ਸਿੱਧੀ ਹੋ ਨਿਕਲੀ ਇਹਨਾਂ ਨੂੰ, ਇਹ ਡੰਡੀ ਉਹ ਡੰਡੀ ਹੋ ਜੇ, ਇਹ ਨਹੀਂ ਆਣਾ, ਨਹੀਂ ਤਾਂ ਕਿਸੇ ਨੂੰ ਜਿਉਣ ਦਿੰਦੇ ਇਹ। ਕਦੇ ਆਹ ਰੋਕ ਲਿਆ, ਕਦੇ ਉਹ ਰੋਕ ਲਿਆ, ਕਦੇ ਉਹ ਰੋਕ ਲਿਆ, ਤੈਨੂੰ ਆਹ ਨਹੀਂ ਕਰਨ ਦਿੰਦੇ, ਤੈਨੂੰ ਉਹ ਨਹੀਂ ਕਰਨ ਦਿੰਦੇ। ਦਰਿਆਵਾਂ ਨੂੰ ਨੱਕੇ ਲਾ ਲਓਗੇ। ਦਰਿਆ ਆਪਣਾ ਰਸਤਾ ਆਪ ਬਣਾਉਂਦੇ ਨੇ ਜੀ। ਦਰਿਆਵਾਂ ਨੂੰ, ਖਾਸ ਤੌਰ ਤੇ ਪੰਜਾਬ ਵਾਲੇ ਦਰਿਆ ਨੂੰ ਤਾਂ ਕੋਈ ਰੋਕ ਹੀ ਨਹੀਂ ਸਕਦਾ, ਇਹ ਤਾਂ ਵਹਿੰਦਾ ਹੀ ਆਪਦੇ ਹਿਸਾਬ ਨਾਲ, ਆਪਦੇ ਮੂਡ ਨਾਲ ਹੈ। ਸੋ ਇਸ ਕਰਕੇ ਮੇਰਾ ਅੱਜ ਇੱਥੇ ਮੇਰਾ ਆਉਣ ਦਾ ਮਕਸਦ ਇਹੀ ਸੀ, ਲਾਇਬ੍ਰੇਰੀਆਂ ਖੁੱਲ੍ਹ ਰਹੀਆਂ, ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੂ। ਬਜ਼ੁਰਗ ਜਾਓ, ਅਖਬਾਰ ਪੜ੍ਹੋ, ਦੁਨੀਆ ਨਾਲ ਅਪਡੇਟ ਰਹੋ। ਕੰਪਿਊਟਰ ਲੱਗੇ ਨੇ, ਦੇਖੋ ਕਿ ਦੁਨੀਆ ਕੀ ਕਰੀ ਜਾਂਦੀ ਹੈ, ਜਾਣਕਾਰ ਬਣੋ, ਜਾਣਕਾਰੀ ਬਹੁਤ ਵੱਡੀ ਹੈ। ਸੋ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮੈਨੂੰ ਇੱਕ, ਮੈਂ ਕੱਲ੍ਹ ਪਰਸੋਂ ਵੀ ਸੁਣਾਈ ਸੀ ਗੱਲ, ਮਤਲਬ ਇੱਕ ਹੋ ਜਾਂਦਾ ਨਾ ਪਿਆਰ, ਵੀ ਊਂ ਤਾਂ ਆਮ ਤੌਰ ਤੇ ਲੀਡਰਾਂ ਨੂੰ ਪਹਿਲਾਂ ਤਾਂ ਕੋਈ ਮਹਾਰਾਜਾ ਸਾਹਿਬ, ਕੋਈ ਕਾਕਾ ਜੀ, ਕੋਈ ਵੱਡੇ ਸਾਹਿਬ, ਕੱਲਾ ਮੈਂ ਆ ਜਿਹਨੂੰ ਬਾਈ ਜੀ ਕਹਿੰਦੇ, ਭਗਵੰਤ ਬਾਈ ਜੀ, ਹਨਾ। ਉਹ ਕਿਤੇ ਮੈਂ ਨਵੇਂ ਸਾਲ ਵਾਲੇ ਦਿਨ ਮੱਥਾ ਟੇਕਣ ਚਲਾ ਗਿਆ, ਗੁਰਦੁਆਰਾ ਨਾਭਾ ਸਾਹਿਬ ਹੈ ਜ਼ੀਰਕਪੁਰ ਤੋਂ ਪਹਿਲਾਂ। ਮੈਂ ਮੱਥਾ ਟੇਕ ਕੇ ਬਹਿ ਗਿਆ, ਕੀਰਤਨ ਸੁਣਨ ਲੱਗ ਗਿਆ। ਇੱਕ ਬੱਚਾ ਆਇਆ ਛੋਟਾ ਜਿਹਾ, 6ਵੀਂ ਕਲਾਸ 'ਚ ਪੜ੍ਹਦਾ, 10-11 ਸਾਲ ਦੀ ਉਮਰ ਹੋ। ਮੈਨੂੰ ਕਹਿੰਦਾ, CM ਸਾਹਿਬ ਸਤਿ ਸ਼੍ਰੀ ਅਕਾਲ। ਮੈਂ ਸਤਿ ਸ਼੍ਰੀ ਅਕਾਲ। ਕਹਿੰਦਾ 5-7 ਛੁੱਟੀਆਂ ਹੋਰ ਕਰ ਦਿਓ ਜੀ। ਮੈਂ ਕਿਹਾ ਕੀ? 5-7 ਛੁੱਟੀਆਂ ਹੋਰ ਕਰ ਦਿਓ। ਮੈਂ ਕਿਹਾ ਪੜ੍ਹੋਗੇ ਕਦੋਂ? ਠੰਡ ਹੈ, ਠੰਡ ਹੈ। ਤੇ ਫਿਰ ਮੈਂ ਵੀ ਨਹੀਂ ਮੋੜੀ। ਮੈਂ ਕਿਹਾ ਜੇ ਇੰਨਾ ਕੌਨਫੀਡੈਂਸ ਹੈ, ਜਵਾਕ ਨੇ ਆ ਕੇ ਮੈਨੂੰ ਕਹਿਤਾ ਮੇਰੀ ਗੋਦੀ 'ਚ ਬਹਿ ਕੇ, ਮੈਂ ਗੱਡੀ 'ਚ ਬੈਠਣ ਸਾਰ ਕਹਿਤਾ, ਮੈਂ ਕਿਹਾ ਬਹੁਤ ਠੰਡ ਹੈ, 14 ਜਨਵਰੀ ਤੱਕ ਕਰ ਦਿਓ ਛੁੱਟੀਆਂ ਬਸ। ਹੁਣ ਘੱਟੋ ਘੱਟ ਉਹ ਤਾਂ ਕਹਿੰਦਾ ਹੋਊ ਨਾ ਸਾਰੇ ਪਿੰਡ 'ਚ ਮੈਂ ਕਰਾਈਆਂ ਨੇ। ਕੀ ਪਤਾ ਭਾਈ 2040 'ਚ ਜਾਂ 2045 'ਚ ਉਹੀ ਮੁੱਖ ਮੰਤਰੀ ਬਣਿਆ ਬੈਠਾ ਹੋਵੇ। ਕੀ ਪਤਾ ਬਈ, ਕੀ ਪਤਾ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਕਿਆ ਪਤਾ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕੀ ਪਤਾ ਰੱਬ ਕਿਹੜਿਆਂ ਭੇਸਾਂ 'ਚ ਫਿਰਦਾ ਹੈ, ਕੀ ਪਤਾ ਗੂੰਗਾ ਬਣ ਕੇ ਫਿਰਦਾ ਹੈ, ਕੀ ਪਤਾ ਅਪਾਹਜ ਬਣ ਕੇ ਫਿਰਦਾ ਹੈ, ਕੀ ਪਤਾ ਕਿਹੜੇ ਰੂਪ ਦੇ ਵਿੱਚ ਆਪਣੇ ਟੈਸਟ ਲਈ ਜਾਂਦਾ ਹੈ। ਸੋ ਕਿਸੇ ਦਾ ਹੱਕ ਨਾ ਮਾਰੋ, ਕਿਸੇ ਨੂੰ ਮਜ਼ਾਕ ਨਾ ਕਰੋ, ਕੋਝਾ ਮਜ਼ਾਕ ਨਾ ਕਰੋ ਤੇ ਕਿਸੇ ਨੂੰ ਤਰੱਕੀ ਦੇ ਵਿੱਚ ਰਾਹ ਦੇ ਵਿੱਚ ਰੋੜਾ ਨਾ ਬਣੋ। ਲੱਤਾਂ ਨੂੰ ਤੁਰਨ ਵਾਸਤੇ ਵਰਤੋ, ਲੱਤਾਂ ਨੂੰ ਦੂਜਿਆਂ ਦੀਆਂ ਲੱਤਾਂ 'ਚ ਫਸਾਉਣ ਵਾਸਤੇ ਨਾ ਵਰਤੋ। ਇਹੀ ਮੇਰੀ ਸੋਚ ਹੈ, ਇਹੀ ਮੇਰਾ ਕੰਮ ਕਰਨ ਦਾ ਤਰੀਕਾ ਹੈ। ਤੁਹਾਡਾ ਹੀ ਹਾਂ, ਛੋਟਾ, ਕਿਸੇ ਤੋਂ ਵੱਡਾ, ਗਲਤੀਆਂ ਵੀ ਹੋ ਜਾਂਦੀਆਂ ਹੋਣਗੀਆਂ ਸ਼ਾਇਦ, ਕਿਉਂਕਿ ਇਨਸਾਨ ਗਲਤੀ ਦਾ ਪੁਤਲਾ ਹੈ। 16 ਕਲਾਂ ਸੰਪੂਰਨ ਤਾਂ ਕੋਈ ਆਇਆ ਨਹੀਂ ਧਰਤੀ ਤੇ। ਮੋਢਾ ਫੜ ਕੇ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ, ਪੁੱਤ ਇੱਥੇ ਗਲਤ ਹੈ, ਐਂ ਕਰ ਦੇ। ਦੋ ਤਿੰਨ ਬਹੁਤ ਵੱਡੀਆਂ ਸਕੀਮਾਂ ਆਉਣ ਵਾਲੇ ਦਿਨਾਂ 'ਚ ਅਨਾਉਂਸ ਕਰਾਂਗੇ। ਥੋੜ੍ਹਾ ਜਿਹਾ ਹਜੇ ਉਹਨਾਂ ਦੇ ਕੰਮ ਚੱਲ ਰਿਹਾ, ਕਰ ਦਾਂਗੇ ਜਨਵਰੀ ਮਹੀਨੇ 'ਚ ਹੀ। ਉਹ ਵੀ ਤੁਹਾਨੂੰ ਸਕੂਨ ਦੇਣ ਵਾਲੀਆਂ ਹੋਣਗੀਆਂ ਕਿ ਹਾਂ ਯਾਰ ਹੋਰ ਫਾਇਦਾ ਹੋਇਆ ਇਹਦੇ ਨਾਲ ਲੋਕਾਂ ਨੂੰ। ਔਰ ਕਾਫੀ ਮੇਰੇ ਕੋਲ ਜਿਹੜੇ ਆਉਂਦੇ ਨੇ ਸਵਾਲ, ਮੈਂ ਉਹਨਾਂ ਨੂੰ ਬਿਲਕੁਲ ਦੇਖਦਾ, ਪਰਖਦਾ ਤੇ ਅਫਸਰਾਂ ਨਾਲ ਗੱਲ ਕਰਦਾ ਕਿ ਭਾਈ ਲੋਕ ਆ ਕਹਿੰਦੇ ਨੇ, ਆਪਾਂ ਨੂੰ ਲੋਕਾਂ ਮੁਤਾਬਕ ਚੱਲਣਾ ਹੈ। ਮੈਂ ਹੁਣ ਬਿਜਲੀ ਬੋਰਡ ਵਾਲੇ ਅਫਸਰ ਬੁਲਾਏ, ਮੈਂ ਕਿਹਾ ਵੀ ਜਿਹੜੀ ਝੋਨੇ ਵਾਸਤੇ ਤੁਸੀਂ 8 ਘੰਟੇ ਬਿਜਲੀ ਦਿੰਦੇ ਹੋ, ਹਾਂ, ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟਿਆਂ ਨਾਲ ਸਾਰੀ ਰਮ ਜਾਂਦੀ ਹੈ? ਕਹਿੰਦੇ ਜੀ ਕੀ ਮਤਲਬ? ਮੈਂ ਕਿਹਾ ਵੀ ਇਹ ਕਿਹਨੇ ਬਣਾਤੇ 8 ਘੰਟੇ, ਵੀ 8 ਘੰਟੇ ਦਿੰਦੇ ਹੋ ਉਹਦੇ ਨਾਲ ਉਹਦਾ ਸਾਰਾ ਝੋਨਾ ਰਮ ਜਾਂਦਾ ਹੈ?
ਕਹਿੰਦੇ ਮੈਂ ਜੀ, ਮੈਂ ਕਿਹਾ 8 ਘੰਟੇ ਵੀ 2 ਘੰਟਿਆਂ ਬਾਅਦ ਅੱਧੇ ਘੰਟੇ ਦਾ ਕੱਟ। ਮੈਂ ਕਿਹਾ ਤੁਹਾਨੂੰ ਪਤਾ ਖਾਲ ਮਰਨਾ ਕੀ ਹੁੰਦਾ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਹਾਨੂੰ ਤਾਂ ਇੰਨਾ ਹੀ ਪਤਾ ਵੀ ਜਾਨਵਰ ਵੀ ਮਰਦੇ ਨੇ ਤੇ ਬੰਦੇ ਮਰਦੇ ਨੇ, ਕਦੇ ਖਾਲ ਮਰਦਾ ਦੇਖਿਆ? ਕਹਿੰਦੇ ਨਾ ਜੀ। ਮੈਂ ਕਿਹਾ ਫਿਰ ਤੁਸੀਂ ਇਹ ਕਿਵੇਂ ਬਣਾਤਾ ਵੀ 8 ਘੰਟੇ? ਕਹਿੰਦੇ ਜੀ ਹਿਸਾਬ ਜਿਹਾ ਲਾਇਆ ਸੀ ਵੀ 8 ਘੰਟੇ ਬਹੁਤ ਹੈ। ਐਂ ਕਰੋ, ਇੱਕ ਕੰਮ ਕਰਦੇ ਹਾਂ। ਮੈਂ ਕਿਹਾ ਮੈਂ ਨੱਕਿਆਂ ਤੋਂ ਹੀ ਆਇਆ, ਮੈਂ ਹੀਰੋ ਵਾਲੀਆਂ 3-4 ਕਹੀਆਂ ਤਾਂ ਮੈਂ ਹੀ ਘਸਾਈਆਂ ਨੇ, ਸਾਡੇ ਹੀਰੋ ਵਾਲੀ ਕਹੀ ਮਸ਼ਹੂਰ ਹੈ। ਤੇ ਮੈਂ ਕਿਹਾ ਗੱਲ ਕਰੋ ਤੁਸੀਂ, 4 ਦਿਨਾਂ ਦੀ ਗੱਲ ਕਰਦਾ ਮੈਂ, ਅਗਲੇ 4 ਦਿਨ ਦੀ। ਦੇਖੋ ਕਿਵੇਂ ਫੈਸਲੇ ਹੁੰਦੇ ਨੇ, ਮੈਂ ਤੁਹਾਡੇ ਨਾਲ ਗੱਲ ਕਰਨੀ ਸਾਂਝੀ ਕਰਨੀ ਚਾਹੁੰਦਾ, ਤੁਹਾਨੂੰ ਵੀ ਪਤਾ ਲੱਗੇ ਨਾ ਕਿ ਫੈਸਲੇ ਕਿਵੇਂ ਹੁੰਦੇ ਨੇ। ਮੈਂ ਕਿਹਾ ਅਗਲੇ 4 ਦਿਨ ਦੀ ਗੱਲ ਕਰਦੇ, 4 ਦਿਨਾਂ 'ਚ ਤੁਸੀਂ 8 ਘੰਟੇ ਵਾਲੀ ਸਕੀਮ ਨਾਲ ਕਿੰਨੇ ਘੰਟੇ ਬਿਜਲੀ ਦਿਓਗੇ? ਉਹ ਕਹਿੰਦੇ ਜੀ 32 ਘੰਟੇ। ਮੈਂ ਕਿਹਾ ਓਕੇ। ਹੁਣ 8 ਨਾਲ ਮੈਂ ਕਿਹਾ ਰਮਣੀ ਨਹੀਂ, ਤੁਸੀਂ 2-2 ਘੰਟੇ ਦੇ ਬਾਅਦ ਕੱਟ ਵੀ ਲਾਉਂਦੇ ਹੋ, ਫਿਰ ਉਹਨੂੰ ਜਨਰੇਟਰ ਚਲਾਉਣਾ ਪੈਂਦਾ, ਫਿਰ ਉਹਨੂੰ ਉਹ ਜਮੀ ਨਹੀਂ ਛੱਡਦਾ ਵੀ ਇੱਕ ਅੱਧਾ ਮਿੰਟ ਵੀ ਵਰਤੇ ਤੋਂ ਬਿਨਾਂ ਰਹਿ ਨਾ ਜਾਵੇ ਕਿਤੇ, ਉਹ ਲਾ ਰੱਖੇ ਨੇ ਆਟੋ ਸਟਾਰਟਰ। ਮੈਂ ਕੰਮ ਕਰਕੇ ਦੇਖੀਏ। ਕਹਿੰਦੇ ਕੀ? ਮੈਂ ਕਿਹਾ ਤੁਸੀਂ 3 ਦਿਨਾਂ 'ਚ 11-11 ਘੰਟੇ ਦਿਓ ਤਾਂ ਕਿੰਨੇ ਘੰਟੇ ਹੋ ਗਏ? 33। ਮੈਂ ਕਿਹਾ 32 ਦੀ ਬਜਾਏ 1 ਘੰਟੇ ਵਧਿਆ, ਪਰ ਜੇ 11-11 ਘੰਟੇ ਦਿਓਗੇ ਨਾ, ਕਿਸਾਨ ਕੋਈ ਪਾਗਲ ਨਹੀਂ ਹੈਗਾ ਵੀ ਆਪਦੀਆਂ ਵੱਟਾਂ ਦੇ ਉੱਤੋਂ ਦੀ ਕਰ ਲੂਗਾ, ਵੱਟਾਂ ਤਾਂ ਉਸੇ ਨੂੰ ਪੋਚਣੀਆਂ ਪੈਣਗੀਆਂ ਫਿਰ। ਮੈਂ ਕਿਹਾ 8:30 ਜਾਂ 9 ਜਾਂ 10 ਕਿਤੇ ਉਹ ਮੋਟਰ ਬੰਦ ਕਰ ਦੂਗਾ, ਬਹੁਤ ਹੋ ਗਿਆ ਪਾਣੀ, ਕੱਲ੍ਹ ਨੂੰ ਵੀ 11 ਹੋਊਗੀ ਫਿਰ। ਮੈਂ ਕਿਹਾ ਤੁਸੀਂ 33 ਘੰਟੇ ਦਿਓਗੇ 3 ਦਿਨਾਂ 'ਚ, 4 ਦਿਨਾਂ 'ਚ ਦਿੰਦੇ ਹੋ 32 ਘੰਟੇ, ਤੁਹਾਡਾ ਘੰਟਾ ਇੱਕ ਵਧਿਆ, ਪਰ ਉਹਨੇ ਅਗਲੇ ਦਿਨ 3 ਦਿਨ ਪਾਣੀ ਨਹੀਂ ਲਾਉਣਾ, ਤੁਹਾਡੇ ਕਿੰਨੇ ਬਚ ਗਏ? ਤੁਸੀਂ 48 ਘੰਟੇ ਦੇਣੇ ਸੀ, ਕੰਮ ਤੁਹਾਡਾ 33 ਘੰਟੇ ਨਾਲ ਹੋ ਗਿਆ, 15 ਘੰਟੇ ਤੁਹਾਡੇ ਬਚ ਗਏ। ਮੈਂ ਕਿਹਾ ਕਰੋ ਲਾਗੂ ਇਹ, ਐਂ ਆਉਂਦੀ ਹੈ ਨਾ ਬਿਜਲੀ ਹੁਣ। ਹਾਂ ਹੈ ਜੀ, ਕਿਵੇਂ ਆਖਿਆ? ਦਿਨੇ ਕਣਕਾਂ, ਹਾਂ ਰਾਤ ਵਾਲਾ ਤਾਂ ਸਿਸਟਮ ਹੀ ਬੰਦ ਕਰ ਦੇਣਾ, ਰਾਤ ਨੂੰ ਖੇਤ ਜਾਣ ਦੀ ਕੋਈ ਲੋੜ ਨਹੀਂ ਪੈਣੀ, ਦਿਨੇ ਹੀ ਕਰਨਾ ਸਾਰਾ ਕੁਝ। ਹਾਂ ਕਰਾਂਗੇ ਕਰਾਂਗੇ, ਕੱਸੀਆਂ ਦਾ ਪਾਣੀ ਵੀ ਪਹੁੰਚੂਗਾ, ਪਾਈਪਾਂ ਵੀ ਦੱਬ ਰਹੇ ਹਾਂ ਸਾਰੇ ਪੰਜਾਬ 'ਚ। ਹਰ ਰੋਜ਼ 13 ਕਿਲੋਮੀਟਰ ਦੀ ਐਵਰੇਜ ਹੈ ਜੀ। ਅੱਜ 13 ਕਿਲੋਮੀਟਰ ਥੱਲੇ ਪਾਈਪਾਂ ਪਈਆਂ ਹੋਣਗੀਆਂ ਪੰਜਾਬ 'ਚ, 13 ਕਿਲੋਮੀਟਰ ਨਵੀਆਂ ਕੱਸੀਆਂ, ਨਹਿਰਾਂ ਦਾ ਪਾਣੀ ਆਊਗਾ, ਬਿਜਲੀ ਵੀ ਹੋਊਗੀ, ਮਰਜ਼ੀ ਤੁਹਾਡੀ ਹੈ, ਇਧਰੋਂ ਟਿਊਬਵੈੱਲ ਚਲਾ ਕੇ ਝੋਨੇ ਨੂੰ ਪਾਣੀ ਦੇਣਾ, ਜੀਰੀ ਨੂੰ, ਜਾਂ ਨਹਿਰ ਵਾਲਾ ਦੇਣਾ, ਤੁਹਾਡੀ ਮਰਜ਼ੀ ਹੈ। ਸੋ ਇਹ ਗੱਲਾਂ ਤਾਂ ਹੋ ਸਕਦੀਆਂ ਨੇ ਜੇ ਤੁਸੀਂ ਰਹੇ ਹੋ, ਜੇ ਤੁਸੀਂ ਉੱਥੇ ਥੱਲੇ ਰਹੇ ਹੋ। ਹੁਣ ਇਹਨਾਂ ਨੂੰ ਕੀ ਪੁੱਛ ਲਓ ਜੀ, ਉਹ ਬਾਦਲ ਕੇ ਵਾਲੇ ਮੰਦਬੁੱਧੀ ਨੂੰ, ਮਤਲਬ ਪੁੱਛਿਓ ਵੀ ਨੱਕਾ ਕੀ ਹੁੰਦਾ? ਉਹ ਕਹਿੰਦੇ ਨਾਕਾ तो नहीं पता है, नाका तो नहीं पता। नाका तो होता है जो पुलिस का नाका होता है, ਨੱਕਾ ਨਹੀਂ ਪਤਾ। ਕਦੇ ਨੱਕਾ ਵੱਢਿਆ ਹੋਵੇ ਜਾਂ ਕਦੇ ਨੱਕਾ ਟੁੱਟਿਆ ਹੋਵੇ ਇਹਨਾਂ ਦਾ, ਤਾਂ ਪਤਾ ਲੱਗੇ। ਨਹਿਰਾਂ ਤੱਕ ਆਪਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ, ਇਹਨਾਂ ਨੇ ਕਾਹਦੇ ਨੱਕੇ ਵੱਢਣੇ ਬਾਬਿਓ? ਨਹਿਰਾਂ ਹੀ ਖਤਮ ਹੋ ਜਾਂਦੀਆਂ ਖੇਤਾਂ 'ਚ ਯਾਰ, ਇਹ ਇਹਨਾਂ ਦੇ ਕਾਹਦੇ ਨੱਕੇ?
ਨੱਕੇ ਤਾਂ ਤੁਸੀਂ ਲਾਏ ਨੇ 2022 ਚ। ਜਿਹੜੇ 2022 ਵਾਲੇ ਨੱਕੇ ਨੇ ਨਾ, ਉਹ ਨਹੀਂ ਹੁਣ, ਉਹ ਨਹੀਂ ਟੁੱਟਣੇ। ਉਸੇ ਗੱਲ ਤੋਂ ਰੋਂਦੇ ਫਿਰਦੇ ਨੇ ਹੁਣ। ਐਤਕੀ ਸਿੱਧੀ ਜਿਹੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ। ਐਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ। ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ। ਪਰ ਮੈਨੂੰ ਇਦੋਂ ਬਾਅਦ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ ਇਸ ਵਾਰ ਲੋਕ ਸਭਾ 'ਚ ਪੰਜਾਬ ਚੋਂ 13-0। ਔਰ ਤੁਹਾਡੇ ਸਾਹਮਣੇ 32 ਦੰਦ ਨੇ, ਕੇਜਰੀਵਾਲ ਦੇ ਵੀ 32 ਦੰਦ ਨੇ। ਇਸ ਤਾਂ ਲਿਖ ਲੋਕਾਂ ਦੀਆਂ ਅੱਖਾਂ ਦੱਸ ਦਿੰਦੀਆਂ ਨੇ ਕਿ ਭਾਈ ਲੋਕ ਕੋਈ ਨਾ ਕੋਈ ਬੱਦਲਬਾਈ ਠੀਕ ਨਹੀਂ ਹੈਗੀ, ਲੋਕ ਮਾਂਜਣਗੇ ਇਹਨਾਂ ਨੂੰ ਐਤਕੀ। ਔਰ ਮਾਂਜਤੇ ਤੁਸੀਂ। ਸੋ ਮੇਰਾ ਦਿਲ ਤਾਂ ਨਹੀਂ ਕਰਦਾ, ਪਰ ਮੈਂ ਜਾ ਕੇ ਸੰਗਰੂਰ ਆਪਾਂ ਨੇ ਹਾਕੀ ਦਾ ਐਸਟ੍ਰੋਟਰਫ ਦਾ ਗਰਾਊਂਡ ਬਣਾਇਆ, ਸੰਗਰੂਰ ਐਸਟ੍ਰੋਟਰਫ ਲਾਈ ਹੈ ਲੇਟੈਸਟ, ਜਿੱਥੇ ਹਾਕੀ ਦੇ ਮੈਚ ਖੇਡੇ ਜਾਂਦੇ ਨੇ ਨਾ, ਉਹ ਸੰਗਰੂਰ ਲਾਈ ਹੈ। ਤੇ ਇੱਕ ਆਪਣਾ ਬਘਰੌਲ ਪਿੰਡ ਦਾ, ਦਿੜਬੇ ਦੇ ਪਰਲੇ ਪਾਸੇ ਪਿੰਡ ਬਘਰੌਲ ਦਾ ਮੁੰਡਾ ਸ਼ਹੀਦ ਹੋ ਗਿਆ ਝਾਰਖੰਡ 'ਚ, ਉਹਨੂੰ ਜਾਣਾ, 1 ਕਰੋੜ ਰੁਪਏ ਦਾ ਚੈੱਕ ਨਾਲ ਲਈ ਫਿਰਦਾ, 1 ਕਰੋੜ ਰੁਪਏ ਉਹਦੇ ਘਰੇ ਜਾ ਕੇ ਦੇ ਕੇ ਆਉਂਗਾ। ਸਨਮਾਨ ਕਰੀਏ, ਦੇਸ਼ ਦੇ ਰਾਖਿਆਂ ਦਾ ਸਨਮਾਨ ਕਰੀਏ, ਉਹਨਾਂ ਦੇ ਪਰਿਵਾਰ ਨੂੰ ਹੌਸਲਾ ਤਾਂ ਮਿਲਿਆ ਕਿ ਸਾਡੇ ਨਾਲ ਕੋਈ ਖੜਾ ਹੈ। ਉਹ ਵਿਚਾਰੇ ਫਿਰਦੇ ਆ ਮਾਈਨਸ 20-20 ਡਿਗਰੀ ਦੇ ਟੈਂਪ, ਆਪਾਂ ਹੀਟਰ ਲਾ ਕੇ ਸੌਂਦੇ ਅੱਜ ਕੱਲ੍ਹ, ਉਹ ਕਾਰਗਲ ਦੇਖ ਲਓ, ਮਾਈਨਸ 30 30 40 40 ਡਿਗਰੀ 'ਚ ਕੰਮ ਕਰਦੇ ਫਿਰਦੇ ਆ, ਗਸ਼ਤਾਂ ਕਰਦੇ ਫਿਰਦੇ ਆ। ਸੋ ਉਹਨਾਂ ਦਾ ਮਾਨ ਸਨਮਾਨ ਤਾਂ ਜ਼ਰੂਰ ਬਣਦਾ। ਸੋ ਮੈਂ ਥੋੜ੍ਹਾ ਜਿਹਾ ਅੱਜ ਲੇਟ ਤਾਂ ਹੋ ਗਿਆ ਕਿਉਂਕਿ ਧੁੰਦ ਕਰਕੇ ਪ੍ਰੋਗਰਾਮ ਲੇਟ ਹੋ ਗਿਆ ਪਿੱਛੋਂ। ਸੋ ਮੇਰਾ ਬਿਲਕੁਲ ਦਿਲ ਨਹੀਂ ਕਰਦਾ ਜਾਣ ਨੂੰ, ਪਰ ਮੈਂ ਤੁਹਾਡੇ ਕੋਲ ਮੀਂਹ 'ਚ ਵੀ ਆ ਗਿਆ ਸੀ।